ਇਗਵਾਂਡੀਆਂ ਗੁੜੀਆਂ ਚੰਦ ਲਾਲ ਦੀ ਗੁੜੀਆ ਮਸਕਾਨ ਹੁੰਦਾ ਨਾਮ ਹੈ ਕੋਨ ਦੀ ਬਾਈ 23 ਸਾਲ ਦੀ ਹੋੰਬਰ ਜੀ ਮੁੰਡੇ ਦੀ 14 15 ਸਾਲ ਸਾਰੀ ਹੋੰਬਰ ਜੀ ਇਹ ਡੇਢ ਦੋ ਮਹੀਨੇ ਚਲੇਗਾ ਇਸ ਤਰ੍ਹਾਂ ਕੋਨੇ ਕਰੇ ਬੁਲਾਇਆ ਦੁਕਾਨ ਤੇ ਚੀਜ਼ ਕਰਕੇ ਮੇਰੇ ਕੋਲ ਹੀ ਬੁਲਾਇਆ ਹਾਂਜੀ ਉਹਦਾ ਮਮੀ ਡਾਡੀ ਪੱਠੇ ਵੜਨ ਗਏ ਵੈਸੀ ਉਹਨਾਂ ਸਾਨੂੰ ਕਰੇ ਬੁਲਾ ਕੇ ਮੁੰਡੇ ਨੂੰ ਏ ਉਹਨਾ ਵੀ ਗਲਤ ਤਰ੍ਹਾਂ ਬਧੀ ਟੀਮ ਦੇ ਨੇ ਉਹ ਕਹਿੰਦੀ ਵੀ ਇਹ ਕੰਮ ਨਾ ਕਰੇਗਾ ਮੁੰਡੇ ਨੂੰ ਕਹਿੰਦੀ ਮੈਂ ਰੇਪ ਦਾ ਕੇਸ ਪਾਵਾਂਗੀ ਤੁਹਾਡੇ ਤੇ ਮੀਂ ਡੈਡੀ ਨੂੰ ਅੰਦਰ ਤੱਕਾਵਾਂਗੀ ਹਾਂਜੀ ਨਾਲ ਤੁਹਾਡੇ ਕੋਈ ਪੈਸੇ ਲਵਾਂਗੀ ਹਾਂਜੀ ਤੇ ਕੀ ਮੁੰਡੇ ਦਾ ਕਰਤੀ ਮੁੰਡੇਰ ਬਾਅਦ ਗਲਤ ਸੰਬੰਧ ਬਣਾਉਂਦੇ ਹਾਂ ਹਾਂਜੀ ਮਜਬੂਰ ਕਰਤੀ ਹੈ 22 ਸਾਲ ਦੀ ਕੁੜੀ ਨੇ 14 ਸਾਲ ਦੇ ਨਬਲਕ ਲੜਕੇ ਨਾਲ ਜ਼ਬਰਦਸਤੀ ਸਰੀਰਿਕ ਸੰਬੰਧ ਬਣਾਉਣ ਦੀ ਕੀਤੀ ਕੋਸ਼ਿਸ਼ ਇਹ ਇਲਜ਼ਾਮ ਲੜਕੀ ਦੀ ਮਾਂ ਵੱਲੋਂ ਆਪਣੇ ਹੀ ਗਵਾਂਡ ਵਿੱਚ ਰਹਿਣ ਵਾਲੀ ਕੁੜੀ ਮੁਸਕਾਨ ਤੇ ਲਗਾਏ ਗਏ ਨੇ ਲੜਕੀ ਦੀ ਮਾਂ ਨੇ ਦੱਸਿਆ ਕਿ ਗਵਾਂਡ ਵਿੱਚ ਰਹਿਣ ਵਾਲੀ ਕੁੜੀ ਮੁਸਕਾਨ ਉਸਦੇ 14 ਸਾਲ ਦੇ ਬੇਟੇ ਨੂੰ ਜ਼ਬਰਦਸਤੀ ਸਰੀਰਕ ਸਬੰਧ ਬਣਾਉਣ ਲਈ ਮਜਬੂਰ ਕਰਦੀ ਸੀ ਤੇ ਜਦ ਉਸਦੇ ਬੱਚੇ ਨੇ ਮਨਾ ਕਰ ਦਿੱਤਾ ਤਾਂ ਉਲਟਾ ਝੂਠਾ ਪਰਚਾ ਦਰਜ ਕਰਵਾ ਦਿੱਤਾ ਇਸ ਦੇ ਨਾਲ ਹੀ ਮੁੰਡੇ ਦੀ ਮਾਂ ਨੇ ਕਿਹਾ ਕਿ ਕੁੜੀ ਮੁੰਡੇ ਨੂੰ ਘਰ ਬੁਲਾ ਕੇ ਉਸਦੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਦੀ ਸੀ ਜਦ ਉਹਨਾਂ ਦੇ ਬੱਚੇ ਨੇ ਇਹ ਕੰਮ ਕਰਨ ਤੋਂ ਮਨਾ ਕਰ ਦਿੱਤਾ ਤਾਂ ਉਹ ਉਸ ਨੂੰ ਡਰਾਉਣ ਤਮਕਾਉਣ ਲੱਗ ਪਈ ਤੇ ਜਿਸ ਤੋਂ ਬਾਅਦ ਘਰ ਆ ਕੇ ਮੁੰਡੇ ਨੇ ਸਾਰੀ ਗੱਲ ਆਪਣੇ ਮਾਪਿਓ ਨਾਲ ਸਾਂਝੀ ਕੀਤੀ ਕੀ ਨਾਮ ਤੇ ਕਿੱਥੋਂ ਦਾ ਰਹਿਣ ਵਾਲਾ ਮੇਰਾ ਨਾਮ ਦੀਪਕੌਰ ਹੈ ਪਿੰਡ ਹਸਤੇ ਕਾਦੇ ਰਹਿਣ ਵਾਲਿਆ ਕੀ ਹੋਈ ਮੁੰਡੇ ਨਾਲ ਹਰਕਤ ਕਿਥੋਂ ਕਿਨੇ ਕੀਤੀ ਸਾਡੇ ਗਵਾਂਡੀਆਂ ਐ ਗੁੜੀਆਂ ਨੇ ਗਵਾਂਡੀ ਹਾਂਜੀ ਚੰਦ ਲਾਲ ਦੀ ਗੁੜੀਆ ਮਸਕਾਨ ਹੁੰਦਾ ਨਾਮ ਹੈ ਕਿੰਨੀ ਹੋ ਗਈ ਕੋਹਦੀ ਬਾਈ 23 ਸਾਲ ਦੀ ਉਮਰ ਦੀ ਜੀ ਹਾਂ ਮੁੰਡੇ ਦੀ ਮੁੰਡੇ ਦੀ 14-15 ਸਾਲ ਸਾਰੀ ਉਮਰ ਦੀ ਜੀ ਕਦੋਂ ਦੀ ਘਟਨਾ ਹੈ ਇਹ 1.5-2 ਮਹੀਨਾਵਾਂ ਚੱਲੇ ਗਈ ਕਿਸ ਤਰ੍ਹਾਂ ਦੀ ਉਹਨੇ ਘਰੇ ਬੁਲਾਇਆ ਦੁਕਾਨ ਤੇ ਚੀਜ਼ ਕਰਕੇ ਮੇਰੇ ਕੋਲ ਹੀ ਬੁਲਾਇਆ ਹਾਂਜੀ ਹਾਂਜੀ ਉਹਦਾ ਮਮੀ ਡੈਡੀ ਪੱਠੇ ਵੜਨ ਗਏ ਹੋਏ ਸੀ ਉਹਨੇ ਸਾਨੂੰ ਘਰੇ ਬੁਲਾ ਕੇ ਮੁੰਡੇ ਨੂੰ ਤੇ ਉਹਨੇ ਵੀ ਗਲਤ ਰੱਤ ਕੀਤੀ ਮੁੰਡੇ ਨੂੰ ਉਹ ਕਹਿੰਦੀ ਵੀ ਇਹ ਕੰਮ ਨਾ ਕਰੇਗਾ ਮੁੰਡੇ ਨੂੰ ਕਹਿੰਦੀ ਮੈਂ ਰੇਪ ਦਾ ਕੇਸ ਪਾਵਾਂਗੀ ਤੁਹਾਡੇ ਤੇਰੀ ਮਮੀ ਡੈਡੀ ਨੂੰ ਅੰਦਰ ਤਕਾਵਾਂਗੀ ਹਾਂਜੀ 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 ਨਾਲ ਤੁਹਾਡੇ ਕੋਲ ਪੈਸੇ ਲਵਾਂਗੀ ਹਾਂਜੀ ਫਿਰ ਕੀ ਮੁੰਡੇ ਦਾ ਕਰ ਕੀ ਮੁੰਡਰ ਬਾ ਗਲਤ ਸਬੰਧ ਬਣਾਉਂਦੇ ਹਾਂ ਹਾਂਜੀ ਮਜਬੂਰ ਕਰਤੀ ਹੈ ਉਸ ਤੋਂ ਬਾਅਦ ਹੀ ਰੌਲਾ ਬੁਆਇਆ ਕੋਈ ਦਰਖਾਸਤ ਨਹੀਂ ਦਿੱਤੀ ਨਹੀਂ ਮੁੰਡੇ ਨੇ ਮੈਨੂੰ ਘਰੇ ਆ ਕੇ ਦੱਸਿਆ ਫਿਰ ਅਸੀਂ ਗੱਲ ਕੀਤੀ ਫਿਰ ਉਹਦੇ ਡੈਡੀ ਨੂੰ ਘਰੇ ਬੁਲਾਇਆ ਫਿਰ ਉਹਨੇ ਕਿਹਾ ਕਹਿੰਦਾ ਘਰੇ ਜਾ ਗੱਲ ਕਰਾਂ ਉਹਦੀ ਮੰਮਾ ਤਾਂ ਘਰੇ ਹੀ ਨਹੀਂ ਸੀ ਉਹਦੇ ਡੈਡੀ ਘਰੇ ਆਇਆ ਸੀ ਹਾਂਜੀ ਤੇ ਫਿਰ ਉਲਟਾ ਬਾਅਦ ਚ ਕੰਮ ਤੇ ਮੇਰਾ ਘਰ ਵਾਲਾ ਕੰਮ ਤੇ ਚਲਾ ਗਿਆ ਇਹ ਬਾਅਦ ਚ ਦੂਜਾ ਕਿ ਘਰੇ ਗੱਲ ਪੈਣਾ ਕਹਿੰਦੇ ਮੁੰਡੇ ਨੂੰ ਅਸੀਂ ਮਾਰ ਹੀ ਦੇਣਾ ਕਹਿੰਦੇ ਮੁੰਡੇ ਦੀ ਗਲਤੀ ਹੈ ਹਾਂਜੀ ਫਿਰ ਉਹਨਾਂ ਬਾਅਦ ਚ 22 ਤਰੀਕ ਦੀ ਗੱਲ ਹੈ ਪਹਿਲਾਂ ਸੀ ਥਾਣੇ ਦਰਖਾਇਦੁਰ ਕੋਈ ਇਹਨਾਂ ਵੀ ਲਾ ਲਾ ਕੇ ਆਏ ਅਸੀਂ ਲਾਏ ਹਾਂਜੀ ਅਸੀਂ ਵੀ ਦਿੱਤੀ ਸੀ ਹਾਂਜੀ ਵੀ ਥੋੜਾ ਗੁੜੀਆਂ ਕਰਕੇ ਪਹਿਲਾਂ ਘਰੇ ਮਾਰਨ ਆ ਗਏ ਮੁੰਡੇ ਨੂੰ ਕਹਿੰਦੇ ਅਸੀਂ ਮਾਰ ਹੀ ਦੇਣਾ ਮੁੰਡੇ ਨੂੰ ਸਾਡੀ ਕਾਰਵਾਈ ਵੀ ਕੋਈ ਨਹੀਂ ਕੀਤੀ ਜਾਂਦੀ ਪੀ ਥਾਣੇ ਸੱਟੇ ਲੋਦੇ ਸੀ ਕਿਹੜੇ ਥਾਣੇ ਅੱਛਾ 7 8 ਥਾਣੇ ਕੋਈ ਕਾਰਵਾਈ ਨਹੀਂ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਹੋਰ ਤੁਹਾਡੇ ਦੇਖੀ ਹੋਏ ਸਾਡੇ ਤਾਂ ਝੂਠਾ ਪਰਚਾ ਸਾਡੇ ਦੋ ਜੀਆਂ ਤੇ ਕਰਾਤਾ ਇਹ ਕਹਿੰਦੇ ਸਾਡੇ ਇਹ ਮੇਰੇ ਘਰ ਵਾਲੀ ਨਾਲ ਕੁੱਟ ਮਾਰ ਕਰਤਾ ਇਹ ਲੋ ਕਿੱਥੇ ਸੀ ਜਿਹਦੇ ਕੁੱਟ ਮਾਰ ਕੀਤੀ ਸੀ ਉਹਦੋ ਉਹ ਕੰਮ ਤੇ ਮੇਰੇ ਘਰ ਵਾਲੇਗਾ ਅਸੀਂ ਮੈਂ ਕਰਾਂਗੀ ਸੀ ਹਾਂਜੀ ਤੇ ਮੈਂ ਉਲਟਾ ਮੇਰੇ ਬੱਚਿਆਂ ਦੇ ਮਗਰ ਲੱਗ ਤੇ ਇਹ ਨਾ ਕਰਪਾਨਾ ਛੋਟੇ ਲੈ ਕੇ ਮਗਰ ਲੱਗੇ ਮੈਂ ਕਿਸੇ ਤੇ ਕਰੇ ਬੱਚੇ ਨੁੱਕੇ ਆ 28 ਤਰੀਕ ਨੂੰ ਤੇ ਹਾਂਜੀ ਮੈਂ ਦੁਪਹਿਰੇ ਫਿਰ ਬੱਚੇ ਕੱਢੇ ਨੇ ਸਾਡੇ ਕੋ 12 ਵਜੇ ਦਾ ਟਾਈਮ ਸਾਡੇ ਕੋ 12 ਵਜੇ ਦਾ ਟਾਈਮ ਹੈ ਤੇ ਫਿਰ ਮੇਰੇ ਮਗਰ ਲੱਗ ਗਏ ਇੱਕ ਚੰਦ ਲਾਲ ਹੈ ਇੱਕ ਕਨਸਾ ਇੱਕ ਨਮੋਲ ਹੁੰਦਾ ਚੰਦ ਲਾਲ ਦਾ ਮੁੰਡਾ ਇਹ ਸਾਡੇ ਕੋਲ ਵਾਕਿਆਂ ਜਾ ਕੇ ਉਹ ਤੇ ਫਿਰ ਇਹਨਾਂ ਕੁੱਟਮਾਰ ਕੀਤੀ ਹਾਂਜੀ ਹੁਣ ਕੋਈ ਕਾਰਵਾਈ ਨਹੀਂ ਕੀਤੀ ਹੁਣ ਕੋਈ ਕਾਰਵਾਈ ਨਹੀਂ ਫਿਰ ਅਸੀਂ ਦੋ ਚੱਕੇ ਉਥੇ ਮਰੋਟੋ ਵੀ ਦਰਖਾਸਤ ਲਾਈ ਉਥੇ ਵੀ ਕੋਈ ਸਾਡੀ ਕਾਰਵਾਈ ਨਹੀਂ ਕੀਤੀ ਗਈ ਹੁਣ ਕੀ ਮੰਗਦੇ ਕਾਰਵਾਈ ਹਾਂਜੀ ਹੁਣ ਤਾਂ ਕਾਰਵਾਈ ਹੋਣੀ ਚਾਹੀਦੀ ਓਲਟਾ ਛੋਟੇ ਸਾਡੇ ਤੇ ਦੋਨਾਂ ਜੀਹਾਂ ਤੇ ਪਰਚਾ ਲਾਇਆ ਜੋ ਅਦਨ ਮੇਰੇ ਘਰ ਵਾਲਾ ਕੰਮ ਤੇ ਗਿਆ ਸੀ ਹਾਂਜੀ ਹਾਂਜੀ ਤੂੰ ਛੋਟਾ ਪਰਚਾ ਦਰਜ ਕੀਤਾ ਇਹ ਨਾਮ ਤੇ ਕਥਨ ਰਹਾ ਮੇਰਾ ਨਾਮ ਸੁਰੀ ਸਿੰਘ ਪਿੰਡ ਗਾਸਤੇ ਗਈ ਤੇ ਸਾਡੇ ਜੀ ਆਪਣਾ ਗੁਆਂਢ ਹੈਗਾ ਜੀ ਚੰਦ ਰਾਜ ਜੀ ਉਹਨਾਂ ਦੀ ਕੁੜੀ ਅੱਜ ਹੋ ਗਈ 1.5 2 ਮਹੀਨੇ ਗਈ ਉਹਨਾਂ ਦੇ ਬੱਚੇ ਨੂੰ ਘਰੇ ਬੁਲਾ ਕੇ ਤੇ ਗਲਤ ਹਰਕਤਾਂ ਕੀਤੀਆਂ ਤੇ ਇਸ ਕਰਕੇ ਉਹਨੂੰ ਫਿਰ ਸਾਨੂੰ ਘਰੇ ਬੱਚੇ ਨੇ ਦੱਸਿਆ ਜੀ ਤੇ ਜਦੋਂ ਅਸੀਂ ਘਰੇ ਬੁਲਾ ਕੇ ਉਹਦੇ ਪਿਓ ਨੂੰ ਬੁਲਾਇਆ ਨਵਾਲਕ ਨਵਾਲਕ 15 ਸਾਲ ਦਾ ਬੱਚਾ ਸਾਡਾ ਜੀ ਤੇ ਘਰੇ ਬੁਲਾ ਕੇ ਉਹਦੇ ਪਿਓ ਨੂੰ ਸਮਝਾਇਆ ਕਿ ਆਹ ਤੇਰੀ ਕੁੜੀ ਨੇ ਹਰਕਤ ਕੀਤੀ ਏ ਉਹ ਇਸ ਗੱਲ ਤੋਂ ਸਾਡੇ ਨਾਲ ਰੰਜਿਸ਼ ਰਾਜਾ ਜੀ ਇਸੇ ਰੰਜਿਸ਼ ਨੇ ਫਿਰ 28 ਦਿਨ ਸਾਡੇ ਬੱਚਿਆਂ ਨਾਲ ਪਿਆ ਜੀ ਤੇ ਅਸੀਂ ਇਹ ਕੰਪਲੀਟ ਦਿੱਤੀ ਥਾਣੇ ਦੀ ਕੀਤੀ ਸੀ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਸ਼ਾਇਦ ਦਿੱਤੀ ਥਾਣੇ ਸੁਣਵਾਈ ਦੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਉਹ ਤੁਹਾਡੇ ਮਗਰ ਕੀ ਪਰਚੇ ਕਰਾ ਤੇ ਸਾਡੇ ਤੇ ਇਹਨਾਂ ਨੇ ਹੁਣ ਝੂਠਾ ਪਰਚਾ ਕਰਾਤਾ ਮੈਂ ਕੰਮ ਤੇ ਸੀ ਹਾਂ ਤੇ ਜਮੋਦਾ ਮੈਂ ਸਾਰੇ ਮੇਰੇ ਗਵਾਹ ਹੈਗੇ ਨੇ ਕੰਮ ਕਰ ਜਿੱਥੇ ਕੰਮ ਲੱਗੇ ਜੀ ਹਾਂ ਹਾਂ ਤੇ ਕੀ ਇਹਨਾਂ ਨੇ ਲਿਖਾਇਆ ਗੱਲ ਇਹਨਾਂ ਹਾਂ ਇਹਨਾਂ ਕਿਹਾ ਜੀ ਇਹ ਮੇਰੇ ਜਨਾਨੀ ਗੱਲ ਪਿਆ ਕਪੜੇ ਪਾੜੇ ਨਹੀਂ ਮੈਂ ਉਸ ਟਾਈਮ ਨੇ ਮੈਂ ਕੰਮ ਤੇ ਸੀ ਸਰਸਵਤੀ ਕਲੋਨੀ ਚ ਆ ਮੇਰੇ ਬੱਚਿਆਂ ਮਗਰ ਲੱਗੇ ਰਹੇ ਨੇ ਹਾਂ ਮੇਰੇ ਬੱਚਿਆਂ ਦੇ ਲੱਗੇ 28 ਤਰੀਕ ਮਗਰ ਲੱਗੇ ਸਾਡੇ 10 ਵਜੇ ਦੀ ਗੱਲ 10:30 ਵਜੇ ਦੀ ਮੈਂ ਕੰਮ ਤੇ ਸੀ ਤੇ ਪਿੰਡ ਚ ਬੱਚੇ ਕਿਸੇ ਘਰ ਜਾ ਕੇ ਲੁਕੇ ਨਹੀਂ ਜੀ ਉਹਨਾਂ ਸਾਨੂੰ ਦੱਸਿਆ ਜੀ ਤੁਹਾਡੇ ਬੱਚੇ ਦੇ ਰੇ ਮਗਰ ਲੱਗੇ ਨਹੀਂ ਇਹ ਨਾਂ ਚਲੇ ਸੀ ਨਹਿਰ ਤੇ ਤੇ ਉੱਥੇ ਮਗਰ ਲੱਗੇ ਨੇ ਕਾਪੇ ਕੁਪੇ ਲੈ ਗਏ ਜੀ ਬੱਚਾ ਮਗਰ ਉਲਟਾ ਤੁਹਾਡੇ ਤੇ ਕਰਾਤਾ ਉਲਟਾ ਸਾਡੇ ਦੇ ਪਰਚਾ ਕਰਾਤਾ ਜੀ ਝੂਠਾ ਝੂਠਾ ਪਰਚਾ ਜੀ ਸਾਨੂੰ ਇਨਸਾਫ ਚਾਹੀਦਾ ਜੀ ਉਹਦੇ ਸਬੂਤ ਵੀ ਹੈਗੇ ਤੁਹਾਡੇ ਕੋਲ ਹਾਂ ਸਬੂਤ ਹੈਗੇ ਸਾਡੇ ਕੋਲ ਪਰਪਰ ਪੈਸੇ ਕੁਝ ਲੈਣ ਦੇ ਹਾਂ ਪੈਸੇ ਲੈਣ ਦੇ ਸਬੂਤ ਹੈਗੇ ਨਾ ਪਹਿਲਾਂ ਕਿਸੇ ਸਾਡੇ ਝੂਠਾ ਪਰਚਾ ਕਰਾਉਣ ਦਾ ਕਿਸੇ ਨੂੰ ਪੈਸੇ ਦਿੱਤੇ ਸੀ 5000 ਰੁਪਏ 5000 ਰੁਪਏ ਦਿੱਤਾ ਸੀ ਹਾਂ ਉਹਦੇ ਸਾਡੇ ਕੋਲ ਆਡੀਓ ਹੈਗੀ ਸੀ ਰਿਕਾਰਡਿੰਗ ਸਬੂਤ ਹੈਗਾ ਜੀ ਉਸੀ ਦੇ ਦਾਗਾ ਸੇ ਸਾਹਿਬ ਨੂੰ ਜਿਹੜੇ ਨਾਲ ਆਉਂਦੇ ਬੰਦੇ ਬਹੁਤ ਬਾਰੇ ਹਾਂ ਜੋ ਮੋਤਮਰ ਆਪਣੇ ਹੈ ਗੋਰਾ ਹੈ ਗੀ ਆਪਣਾ ਟਾਰੀ ਦਾ ਪ੍ਰਧਾਨ ਆ ਇੱਕ ਆਪਣਾ ਹੈ ਗੀ ਸੋਨੂ ਨਾਰਦ ਇਹ ਆਉਂਦੇ ਹਾਂ ਇਹ ਆਉਂਦੇ ਨਾਲ ਹੀ ਇਹਨਾਂ ਨੂੰ ਝੂਠਾ ਪਰਚਾ ਸਾਡੇ ਕਰਾਇਆ ਇਹਨਾਂ ਤੇ ਕਹਿ ਤੇ ਸਾਰਾ ਪਿੰਡ ਇਹ ਪੈਸੇ ਲੈ ਕੇ ਕੰਮ ਕਰਦੇ ਨੇ ਜੀ ਕਦੀ ਕਿਸੇ ਝੂਠਾ ਪਰਚਾ ਕਰਾਤਾ ਕਦੀ ਕਿਸੇ ਤੇ ਹਾਂਜੀ ਇਨਕੁਆਰੀ ਹੋਣੀ ਚਾਹੀਦੀ ਸਾਰੀ ਤੇ ਮੈਂ ਉਹਦਾ ਕੰਮ ਤੇ ਸੀ ਉਸ ਟਾਈਮ 12:00 ਤੇ ਮੈਂ ਕਾਲ ਵੀ ਕੀਤੀ ਏ ਕੰਮ ਤੇ ਹੁੰਦੇ ਗਏ ਲੋਕੇਸ਼ਨ ਵੀ ਲੋਕੇਸ਼ਨ ਹਾਂ ਲੋਕੇਸ਼ਨ ਵੀ ਉੱਥੇ ਦੀ ਤੇ ਕੋਈ ਕਾਰਵਾਈ ਨਹੀਂ ਪੁਲਿਸ ਕੋਈ ਨਹੀਂ ਪਹੁੰਚੀ ਸੀ ਬੱਚੇ ਮੇਰੇ ਕਿਸੇ ਕਰਜਾ ਲੁਕੇ ਨੇ ਫਿਰ ਉਹ ਰਾਹ ਚ ਘੇਰ ਕੇ ਕੁੱਟਮਾਰ ਕੀਤੀ ਮੇਰੇ ਬੱਚਿਆਂ ਨਾਲ ਤੇ ਮੇਰੇ ਘਰ ਦੀ ਨਾਲ ਕਪੜੇ ਕੋੜੇ ਪਾੜੇ ਨਾ ਕੁੱਟਮਾਰ ਕੀਤੀ ਮੋਟਰਸਾਈਕਲ ਦੀ ਤੋੜਪਾਨ ਕੀਤੀ ਨਾ ਤੇ ਬੱਚਿਆਂ ਚਵੇੜਾ ਛੋੜਾ ਮੇਰੇ ਕੋਈ ਕਾਰਵਾਈ ਨਹੀਂ ਹੋਈ ਅਸੀਂ ਥਾਣਾ ਆਪਣਾ ਮਦੋਰ ਚ ਕੀਤੀ ਕਾਰਵਾਈ ਕੋਈ ਸਾਡੀ ਸੁਣਵਾਈ ਨਹੀਂ ਹੋਈ ਜੇ ਤੁਸੀਂ ਇਹ ਐਫ ਆਰ ਕੀਤੀ ਹੈ ਕੀ ਮਾਮਲਾ ਹੈ ਜਿਹੜੇ ਕੁੱਟਮਾਰ ਇਹ ਕੋਈ ਕੁਲਿੰਦਰ ਕੋਰ ਹੈਗੀ ਆ ਪਤਨੀ ਚੰਦ ਸਿੰਘ ਪਿੰਡ ਹਸੇਕੇ ਦੀ ਇਹ 28 6 24 ਦੀ ਗੱਲ ਆ ਇਹਨੂੰ ਫਟਾ ਮਾਰਿਆ ਨੇ ਘਿਰਕੇ ਨੇ ਆਪਣਾ ਸਰਜੀਤ ਸਿੰਘ ਪੁੱਤਰ ਰਵੀ ਸਿੰਘ ਤੇ ਉਹਦੀ ਪਤਨੀ ਆ ਪਾਸ਼ਾ ਨੇ ਉਹ ਆਪਣੇ ਹਸੇਕੇ ਦੇ ਨੇ ਇਹਨਾਂ ਫਟਾ ਮਾਰੀਆਂ ਦੇ ਅਸੀਂ ਪਤਾ ਤੇ ਕਰਤਾ ਐ ਲੱਗ ਤੋ 3000 ਜਿਆਦੀ ਐ ਵੈਰੀਫਾਈ ਕੀਤਾ ਕਿ ਵੈਸੇ ਹੀ ਹੈ ਵੈਰੀਫਾਈ ਕਰਕੇ ਵੈਰੀਫਾਈ ਕਰਕੇ ਕੀਤਾ ਜੀ ਉਹ ਤਾਂ ਬੱਸ ਇਹ ਕੀ ਕੀ ਦਿਖਾਈ ਦੇ ਰਿਹਾ ਕਿ ਪੁੱਤਰ ਗਿਆ ਹੀ ਨਹੀਂ ਪਰ ਉਹ ਮਹਤਾਨ ਸਾਹਿਬ ਚੱਕੀਤਾ ਸੀ ਆ ਕਿ चेक करा दोबारा जाके कैमरे चेक करेंगे कुछ चाइज के सामने लाई तो की जा रही है जी जो चाहिए सामने आए करा पूरा